ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਮਿਲਾਉਣ ਜਾ ਰਹੇ ਹਾਂ ਸਰਦਾਰ ਸੁਖਰਾਜ ਸਿੰਘ ਜੀ, ਜ਼ਿਲ੍ਹਾ ਲਖੀਮਪੁਰ ਯੂਪੀ ਤੋਂ, ਜਿਹੜੇ ਆਪਣੀ ਕੰਪਨੀ ਦੇ ਨਾਲ, ਪ੍ਰੀਤ ਗਰੁੱਪ ਨਾਲ 2009 ਦੇ ਜੁੜੇ ਹੋਏ ਨੇ।
ਹਾਂਜੀ, ਹਾਂਜੀ, 2009।
ਟਾਈਮ ਟਾਈਮ ਤੇ ਮਸ਼ੀਨਾਂ ਚੇਂਜ ਕਰਦੇ ਰਹਿੰਦੇ ਨੇ। ਆਪਣੇ ਵੀ ਆਪਣੀ ਰਿਸ਼ਤੇਦਾਰੀਆਂ ਦੇ ਵਿੱਚ ਸਾਰੀਆਂ ਪ੍ਰੀਤ ਮਸ਼ੀਨਾਂ ਚੱਲ ਰਹੀਆਂ ਨੇ।
ਹਾਂਜੀ, ਹਾਂਜੀ।
ਅੱਜ ਵੀ ਕੰਪਨੀ ਦੇ ਵਿੱਚ ਆਏ ਨੇ। ਸਭ ਤੋਂ ਪਹਿਲਾਂ ਤੁਹਾਡਾ ਬਾਈ ਜੀ ਬਹੁਤ ਸਵਾਗਤ ਹੈ ਜੀ।
ਬਹੁਤ ਜੀ, ਬਹੁਤ ਜੀ, ਧੰਨਵਾਦ।
ਤੇ ਪ੍ਰੀਤ ਕੰਪਨੀ ਬਾਰੇ ਦੱਸੋ, ਕਿੱਦਾਂ ਤੁਹਾਨੂੰ ਲੱਗਿਆ, ਜਿੱਦਾਂ ਤੁਸੀਂ 2009 ਤੋਂ ਜੁੜੇ ਹੋਏ ਹੋ ਪ੍ਰੀਤ ਕੰਪਨੀ ਨਾਲ, ਔਰ 2024 ਹੁਣ ਆ ਗਿਆ, ਪਹਿਲਾਂ ਦੇ ਮੁਕਾਬਲੇ ਕੀ ਕੁਝ ਚੇਂਜ ਹੋਇਆ, ਕਿੱਦਾਂ ਤੁਹਾਨੂੰ ਲੱਗਿਆ?
ਵੇਖੋ ਜੀ, ਪਹਿਲਾਂ ਨਾਲੋਂ ਤੇ ਹੁਣ ਬਹੁਤ ਬਦਲਾਅ ਆ ਜੀ। ਸਮੇਂ ਦੇ ਅਨੁਸਾਰ ਜਿੱਦਾਂ ਜਿੱਦਾਂ ਤਕਨੀਕ ਵੱਧਦੀ ਜਾਂਦੀ ਹੈ, ਉੱਦਾਂ ਉੱਦਾਂ ਮਸ਼ੀਨਾਂ ਦੇ ਵਿੱਚ ਬਦਲਾਅ ਬਹੁਤ ਵਧੀਆ ਜਿਵੇਂ ਕਰੀ ਜਾਂਦੇ ਜੇ, ਤੇ ਹੁਣ ਬਹੁਤ ਬਦਲਾਅ ਆ ਪਹਿਲਾਂ ਨਾਲੋਂ ਤੇ ਵੇਖਣ ਦੇ ਵਿੱਚ। ਬਾਕੀ ਜਦੋਂ ਤੋਂ ਅਸੀਂ ਮਸ਼ੀਨ ਚਲਾਉਣ ਡਏ ਆ, ਸਾਨੂੰ ਬਹੁਤ ਵਧੀਆ ਰਿਸਪੌਂਸ ਪ੍ਰੀਤ ਕੰਪਨੀ ਵੱਲੋਂ ਮਿਲ ਰਿਹਾ। ਤੇ ਬਾਕੀ ਕੁਆਲਿਟੀ ਆ ਜਿਹੜੀ ਆ, ਉਹ ਬਹੁਤ ਪਰਫੈਕਟ ਆ ਜੀ ਇਹਦੇ ਵਿੱਚ। ਹਾਂਜੀ।
ਜਿਵੇਂ ਹੁਣ ਤੁਸੀਂ ਬਿਨਾਂ ਯੂਰੀਏ ਵਾਲਾ ਇੰਜਨ ਸੁਣਿਆ ਸੀਗਾ।
ਹਾਂਜੀ, ਹਾਂਜੀ।
ਔਰ ਡਬਲ ਥ੍ਰੈਸ਼ਰ ਸੁਣਿਆ ਸੀਗਾ।
ਹਾਂਜੀ, ਹਾਂਜੀ।
ਤੁਹਾਡੀ ਡਿਮਾਂਡ ਉਹੀ ਸੀ।
ਹਾਂਜੀ, ਹਾਂਜੀ।
ਉਹਦੇ ਬਾਰੇ ਤੁਹਾਡਾ ਕੀ ਆਪਣੇ ਨਿੱਜੀ ਵਿਚਾਰ ਤੁਹਾਡੇ ਕੀ ਹੈਗੇ ਨੇ?
ਵੇਖੋ ਜੀ, ਉਸ ਬਾਰੇ ਸਾਡਾ ਨਿੱਜੀ ਵਿਚਾਰ ਇਹ ਆ ਕਿ ਜਿਵੇਂ ਸਾਡੇ ਇੱਧਰ ਤਰਾਈ ਬੈਲਟ ਆ, ਜਿਵੇਂ ਕਣਕ ਕੁਣਕ ਦੀ ਵਾਢੀ ਦੇ ਵਿੱਚ ਜਿਹੜੀ ਮਸ਼ੀਨ ਆਪਣੀ 8 ਵਜੇ ਸ਼ਾਮਾਂ ਨੂੰ ਜਾਂ 8:30, 9 ਵਜੇ ਦਾਣਾ ਦਿਖਾਉਣ ਲੱਗ ਜਾਂਦੀ ਆ, ਤਰੇਲ ਪੈ ਜਾਂਦੀ ਹੈ ਜਿਹਨੂੰ ਕਹਿੰਦੇ ਆਪਾਂ, ਉਸ ਚੀਜ਼ ਦਾ ਮਤਲਬ ਜਿਹੜਾ ਵਾ ਉਹ ਬਹੁਤ ਵਧੀਆ।
ਤਰੇਲ ਪੈ ਜਾਂਦੀ ਹੈ।
ਜਿਵੇਂ 8 ਵਜੇ ਮਸ਼ੀਨ ਖੜਦੀ, ਜਿਹੜੀ ਡਬਲ ਥ੍ਰੈਸ਼ਰ ਦਾ ਇਹ ਫਾਇਦਾ ਵਾ ਕਿ ਉਹ ਆਪਣੀ 12-1 ਵਜੇ ਤੱਕ ਮਸ਼ੀਨ ਜਿਹੜੀ ਆ ਪ੍ਰੋਪਰ ਆਪਾਂ ਚਲਾ ਸਕਦੇ ਜੀ।
ਯਾਨੀ 5-4 ਘੰਟੇ।
ਹਾਂਜੀ, ਹਾਂਜੀ, ਵੱਧ ਵੱਧ ਚੱਲਦੀ ਹੈ।
ਵੱਧ ਚੱਲਦੀ ਹੈ।
ਵੇਖੋ ਜੀ, ਇਹ ਨਾ ਜੀ, ਇਹੋ ਜਿਹੀ ਗੱਲ ਨਹੀਂ ਆ ਜੀ ਕੋਈ ਵੀ। ਮਤਲਬ ਇਹ ਕਹਿਣ ਦਾ ਮਤਲਬ ਆ, ਹੁਣ ਸੀਜ਼ਨ ਜਿਵੇਂ ਜਿਵੇਂ ਛੋਟੇ ਹੋ ਰਹੇ ਆ, ਤਿਉਂ ਤਿਉਂ ਬਈ ਜਿਵੇਂ ਆਪਣਾ ਜਿਵੇਂ 15 ਦਿਨ ਸੀਜ਼ਨ ਚੱਲਿਆ, ਜੇ ਆਪਣੀ 5-7 ਘੰਟੇ ਰੋਜ਼ ਵੱਧ ਮਸ਼ੀਨ ਚੱਲੀ ਤੇ ਉਹ ਵੇਖੋ ਜੀ, ਇੰਨੇ ਪੈਸੇ ਲਾ ਕੇ ਵੀ ਜਿਹੜਾ ਪ੍ਰੋਫਿਟ ਆ
ਯਾਨੀ ਉਹਦਾ ਜੋ ਕੰਪਨੀ ਨੇ ਸੋਚਿਆ ਕਿਸਾਨ ਭਰਾਵਾਂ ਦੇ ਬੈਨੀਫਿਟ ਵਾਸਤੇ, ਉਹਦਾ ਕਿਸਾਨ ਭਰਾਵਾਂ ਨੂੰ ਸਿੱਧਾ ਸਿੱਧਾ ਫਾਇਦਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਫਾਇਦਾ ਬਿਲਕੁਲ ਜੀ ਮਿਲ ਰਿਹਾ ਜੀ।
ਬਿਲਕੁਲ ਜੀ, ਬਿਲਕੁਲ।
ਜਿਹੜੀ ਜਿਹੜੀ ਨਵੀਂ ਤਕਨੀਕ ਜਿੱਦਾਂ ਜਿੱਦਾਂ ਨਵੀਂ ਆ ਰਹੀ ਹੈ, ਤਾਂ ਡਬਲ ਥ੍ਰੈਸ਼ਰ ਤੁਸੀਂ ਕਿਹਾ, ਕਾਫੀ ਅਸੀਂ ਅੱਜ ਦੇਖਿਆ, ਕਾਫੀ ਤਕਨੀਕ ਯੁੱਗ ਦੇ ਹਿਸਾਬ ਦੇ ਨਾਲ ਤੁਸੀਂ ਨਵੀਂ ਤੋਂ ਨਵੀਂ ਤਕਨੀਕ ਵਿਚਾਰ ਕਰਕੇ, ਜਿੱਦਾਂ ਬਗੈਰ ਯੂਰੀਆ ਦਾ ਬੜਾ ਕਿਸਾਨਾਂ ਨੂੰ ਬੜਾ ਖਰਚਾ ਆ ਰਿਹਾ, ਜਿੱਦਾਂ ਸਟਾਫ ਆ, ਕਈ ਵਾਰ ਖਿਆਲ ਨਹੀਂ ਰਹਿੰਦਾ, ਡੀਜ਼ਲ ਹੀ ਪੂਰਾ ਕਰਨਾ, ਯੂਰੀਆ ਕਿੱਥੋਂ ਕਿਸਾਨ ਪੂਰੀ ਕਰੂਗਾ। ਬੜੀ ਸੋਚ ਤੁਹਾਡੀ ਠੀਕ ਆ, ਤੁਸੀਂ ਬਗੈਰ ਯੂਰੀਆ ਤੋਂ ਜਿਹੜਾ ਇੰਜਨ ਅਪਲਾਈ ਦੇ ਰਹੇ ਆ ਕਿਸਾਨਾਂ ਨੂੰ, ਬੜਾ ਤੁਹਾਡਾ ਇੱਕ ਸਹਿਯੋਗ ਆ ਕਿਸਾਨਾਂ ਵਾਸਤੇ, ਬੜਾ ਉਪਰਾਲਾ ਵਧੀਆ ਹੈ ਤੁਹਾਡਾ ਇਹ।
ਜਾਣੀ ਕਹਿਣ ਦਾ ਮਤਲਬ ਹੈ ਕਿਸਾਨਾਂ ਦੀ ਸੋਚ ਦੇ ਮੁਤਾਬਕ ਜਿਹੜਾ ਪ੍ਰੀਤ ਗਰੁੱਪ ਹੈ, ਉਹ ਚੱਲ ਰਿਹਾ ਹੈ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ, ਹਾਂਜੀ।
ਜਿਵੇਂ ਤੁਸੀਂ ਆਪਣੀ ਫੋਨ ਵਗੈਰਾ ਤੇ ਗੱਲ ਹੁੰਦੀ ਹੈ ਜਾਂ ਬੰਦਾ ਸਰਚ ਕਰਦਾ ਹੈ, ਉਹ ਚੀਜ਼ ਤੁਸੀਂ ਕੰਪਨੀ ਆ ਕੇ ਦੇਖੀ, ਤੁਹਾਨੂੰ ਕਿੱਦਾਂ ਲੱਗਿਆ ਉਹ ਚੀਜ਼ ਦਾ?
ਬਹੁਤ ਵਧੀਆ ਲੱਗਾ ਜੀ। ਇਹ ਹੈ ਕਿ ਤੁਸੀਂ ਜਿੱਦਾਂ ਫੀਲਡ ਦੇ ਵਿੱਚ ਘੁੰਮਦੇ ਤੇ ਤੁਸੀਂ ਜਿੱਦਾਂ ਪਾਂਡੇ ਜੀ ਸਾਡੇ, ਤੁਸੀਂ ਫਰਮ ਆਉਂਦੇ ਜੇ ਯੂਪੀ, ਮਹਾਰਾਸ਼ਟਰ, ਗਾਂਹ ਤੋਂ ਗਾਂਹ ਨੇਪਾਲ ਤੱਕ ਜਾਂਦੇ, ਕਿਸਾਨਾਂ ਦੇ ਵਿੱਚ ਬੈਠਦੇ ਆ, ਉਹਦਾ ਵਿਚਾਰ ਤੁਸੀਂ ਲੈਂਦੇ ਹੋ, ਉਸ ਹਿਸਾਬ ਨਾਲ ਬਹੁਤ ਵਧੀਆ ਚੀਜ਼, ਵਧੀਆ ਫਿੱਟ ਆ ਕਿਸਾਨਾਂ ਵਾਸਤੇ, ਬਹੁਤ ਵਧੀਆ ਠੀਕ ਆ ਜੀ। ਹਾਂਜੀ।
ਜਾਣੀ ਆਉਣ ਵਾਲੇ ਟਾਈਮ ਵਾਸਤੇ ਤੁਸੀਂ ਕਿਸਾਨ ਭਰਾਵਾਂ ਨੂੰ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੋਗੇ ਪ੍ਰੀਤ ਕੰਪਨੀ ਬਾਰੇ ਜਾਂ ਪ੍ਰੀਤ ਦੇ ਪ੍ਰੋਡਕਟਾਂ ਬਾਰੇ?
ਪ੍ਰੀਤ ਦਾ ਪ੍ਰੋਡਕਟ ਜੀ ਬਹੁਤ ਵਧੀਆ ਹੈ। ਜਿਹੜਾ ਸਮਾਨ ਆਪਾਂ ਪ੍ਰੀਤ ਦੇ ਨਾਂ ਨਾਲ ਲੈਣਾ, ਉਦਾਂ ਹੀ ਪਾ ਲਈਦਾ ਹੈ। ਕਈ ਜਿੱਦਾਂ ਕਈ ਦੂਸਰਾ ਸਮਾਨ ਆ, ਦੂਸਰੀ ਮਸ਼ੀਨ ਦਾ ਦੂਸਰਾ ਸਮਾਨ ਦਾ, ਇੱਕ ਹੀ ਸਮਾਨ ਆ। ਜਿਹੜਾ ਆਪਾਂ ਪ੍ਰੀਤ ਦਾ ਸਮਾਨ ਲਿਆ, ਉਦਾਂ ਹੀ ਉਹ ਫਿੱਟ ਹੋ ਜਾਂਦਾ ਜੀ।
ਜਿੱਦਾਂ ਗੱਡੀਆਂ ਦੇ ਵਿੱਚ ਕੋਈ ਸਮਾਨ, ਪਾਰਟ ਨੰਬਰ ਦੱਸ ਕੇ ਲੈ ਲਓ ਔਰ ਫਿੱਟ ਕਰ ਦਿਓ।
ਹਾਂ, ਬਸ ਬਸ ਇਹੋ ਚੀਜ਼ ਆ ਜੀ, ਬਹੁਤ ਵਧੀਆ ਹੈ, ਠੀਕ ਆ। ਬਾਕੀ ਤੁਸੀਂ ਬਹੁਤ ਉਪਰਾਲਾ ਕਰ ਰਹੇ ਆ, ਗਾਂਹ ਤੋਂ ਗਾਂਹ ਤਕਨੀਕ ਕਿਸਾਨਾਂ ਦਾ ਬੜਾ ਸੋਚ ਕੇ ਵਧੀਆ ਕਰ ਰਹੇ।
ਦੇਖੋ ਜੀ, ਜਿਵੇਂ ਤੁਸੀਂ ਯੂਪੀ ਦੇ ਵਿੱਚ ਜਾਂਦੇ ਆ, ਯੂਪੀ ਵਾਲੇ ਕਿਸਾਨਾਂ ਨਾਲ ਮਿਲਦੇ ਆ, ਉਹਨਾਂ ਦੀ ਡਿਮਾਂਡ ਤੁਹਾਨੂੰ ਦੱਸਦੇ ਕਿ ਸਾਡੇ ਇੱਥੇ ਕੀ ਦਿੱਕਤਾਂ ਆ ਰਹੀਆਂ, ਕੀ ਆ। ਪ੍ਰੀਤ ਕੰਪਨੀ ਦੀ ਇਹ ਇੱਕ ਵਿਸ਼ੇਸ਼ਤਾ ਵਾ ਕਿ ਉਸ ਹਿਸਾਬ ਨਾਲ ਬਦਲਾਅ ਜਿਹੜੇ ਆ, ਹਰ ਸੀਜ਼ਨ ਦੇ ਵਿੱਚ ਆਪਣਾ ਬਦਲਾਅ ਲੈ ਕੇ ਆਉਂਦੇ ਆ।
ਯਾਨੀ ਸਮੇਂ ਦੇ ਹਿਸਾਬ ਨਾਲ, ਕਿਸਾਨਾਂ ਦੀ ਡਿਮਾਂਡ ਦੇ ਅਨੁਸਾਰ ਇਹ ਚੇਂਜਿੰਗ ਲੈ ਕੇ ਆਉਂਦੇ ਨੇ।
ਬਿਲਕੁਲ ਜੀ, ਬਿਲਕੁਲ। ਚੇਂਜਿੰਗ ਲੈ ਕੇ ਆਉਂਦੇ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਰਦਾਰ ਸੁਖਰਾਜ ਸਿੰਘ ਜੀ ਤੇ ਬਾਈ ਉਹਨਾਂ ਦੀ ਪੂਰੀ ਟੀਮ ਲਖੀਮਪੁਰ ਖੀਰੀ ਤੋਂ ਆਈ ਹੈ। ਇਹਨਾਂ ਕੋਲ ਵੀ ਮਸ਼ੀਨਾਂ ਚੱਲ ਰਹੀਆਂ ਨੇ, ਬਾਈ ਉਹਨਾਂ ਕੋਲ ਵੀ ਪ੍ਰੀਤ ਦੀਆਂ ਮਸ਼ੀਨਾਂ।
2010 ਚ ਲੈ ਕੇ ਗਏ ਸੀਗੇ ਪ੍ਰੀਤ ਕੰਬਾਈਨ ਪਹਿਲੋਂ, ਫਿਰ ਆਪਾਂ 10 ਸਾਲ ਉਹ ਪੀਲੇ ਰੰਗ ਦੀ ਸੀ।
ਬਾਈ ਗੋਗੀ ਹੋਣੀ ਨੇ, ਗੋਗੀ ਦੇ ਨਾਮ ਤੇ ਲਖੀਮਪੁਰ ਦੇ ਵਿੱਚ ਨਾਮ ਚੱਲਦਾ ਹੈ। ਪ੍ਰੀਤ ਦਾ ਵੀ ਇਹਨਾਂ ਦੇ ਨਾਲ ਹੀ ਨਾਮ ਚੱਲਦਾ ਹੈ, ਕਿਸਾਨ ਭਰਾਵਾਂ ਦੇ ਨਾਲ। ਸੋ ਅਗਲੀ ਕੜੀ ਦੇ ਵਿੱਚ ਹੋਰ ਕਿਸਾਨਾਂ ਨਾਲ ਮਿਲਾਵਾਂਗੇ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।
ਜੀ, ਆਹ ਵੀ ਮਸ਼ੀਨ ਡਬਲ ਥ੍ਰੈਸ਼ਰ ਤਿਆਰ ਹੋ ਰਹੀ ਆ। ਆਹ ਹੋ ਗਈ ਕੰਪਲੀਟ, ਸਟਿੱਕਰ ਸਟੁੱਕਰ ਲੱਗ ਗਏ ਇਹਦੇ। ਸਾਰਿਆਂ ਨਾਲੋਂ ਵੱਡਾ ਚੇਂਜ ਮੂਹਰੇ ਆਹ ਕਰਿਆ ਤੇ ਆਹ ਇੰਨਾ ਕੁ ਰਹਿ ਗਿਆ ਫਾਈਬਰ ਦਾ ਲਾਈਟ ਵਾਲਾ ਤੇ ਆਹ ਲੱਗ ਗਿਆ ਲੋਹੇ ਦਾ ਵਿਚਾਲੇ। ਕਿੰਨੇ ਬੰਦੇ ਆਪਣੀ ਮਸ਼ੀਨ ਨੂੰ ਚਿੰਬੜੇ ਹੋਏ ਨੇ, ਕਰੋ ਚੈੱਕ। ਆਹ ਸਾਰੇ ਬੰਦੇ ਆਪਣੀ ਮਸ਼ੀਨ ਨੂੰ ਲੱਗੇ ਹੋਏ ਨੇ, ਪੂਰੇ ਜ਼ੋਰਾਂ ਨਾਲ ਕੰਮ ਚੱਲਦਾ। SMS ਟੰਗਣ ਲੱਗੇ ਨੇ। ਚਲਾਤਾ ਕਟਰ ਪੂੰਛ ਦੇ ਵਿੱਚ। ਇੱਕ ਹੋ ਰਹੀ ਆ ਮਸ਼ੀਨ, ਸਾਰੀ ਘੁਮਾ ਕੇ ਦੇਖਦੇ ਨੇ। ਟੋਟਲ 15 ਤੋਂ 20 ਮਿੰਟ ਇੱਕ ਨੇ ਚਲਾਉਂਦੇ ਨੇ ਮਸ਼ੀਨ ਨੂੰ ਚੰਗੀ ਤਰ੍ਹਾਂ, ਕੱਲਾ ਕੱਲਾ ਪਾਰਟ। ਨੰਬਰ ਲੱਗਿਆ ਹੋਇਆ, ਜਿਹੜੇ ਵੀਰ ਨੇ ਲੈ ਕੇ ਜਾਣੀ ਆ। ਦੇਖੋ, ਹੋਰ ਵੀ ਲਾਉਣਾ ਇਹਨੂੰ ਨਾਲ। ਹਾਂ ਜੱਸੇ, ਸ਼ਾਮੇ ਹੋ ਗਈ ਹੈ ਨਾ, ਹਨੇਰਾ ਹੋ ਗਿਆ। ਆ ਲਓ ਜੀ, ਇੰਜਣ ਆਉਂਦਾ, ਦੇਖੋ, ਇੰਜਣ ਆਉਂਦਾ ਜਾਂਦਾ ਇੰਜਣ।
ਲਓ ਜੀ, ਚੌਥੀ ਮਸ਼ੀਨ ਨਿਕਲ ਗਈ। ਲਓ ਜੀ, SMS ਲਾਉਂਦੇ ਨੇ ਤੇ ਗਲੀਆਂ ਕੱਢਣ ਲੱਗੇ ਨੇ। ਸਰਦਾਰ ਇਹਨੇ ਚਲਾਉਣ ਲੱਗਿਆ ਡਰਿੱਲ। ਦੇਖਦੇ ਹਾਂ। ਲਓ ਜੀ, ਬੰਦੇ ਦਾ ਝਾੜਤਾ ਮੋਢਾ। ਕੋਲ ਖੜ ਕੇ SMS fit ਕਰਾ ਰਹੇ ਆ। ਦੇਖੋ ਕਿੰਨੀ ਜਾਨ ਆ ਲੋਡਰ ਦੇ ਵਿੱਚ, ਕਿੱਡੀ ਬੜੀ ਮਸ਼ੀਨ ਲੈ ਗਿਆ ਚੱਕ ਕੇ ਮੇਰੇ ਵੀਰਿਓ। ਆਹ ਲਓ ਜੀ। ਇਹ ਬਣਾਇਆ ਵਾ ਸਿਸਟਮ, ਫੀਡਰ ਵਾਲੀ ਜਗ੍ਹਾ ਪਾ ਕੇ ਚੱਕ ਕੇ ਮਸ਼ੀਨ ਉਰੇ ਪਰੇ ਕਰ ਦਿੰਦੇ ਨੇ। ਸ਼ੈੱਡ ਦੀ ਤਿਆਰੀ ਚੱਲਦੀ ਹੈ, ਕਰੋ ਚੈੱਕ, ਮਸ਼ੀਨਾਂ ਖੜੀਆਂ ਨੇ ਤੇ ਮੱਕੀ ਵਾਲੇ ਕਟਰ ਖੜੇ ਨੇ। ਬਿਨਾਂ ਸਟੀਕਰਾਂ ਤੋਂ ਖੜੇ ਨੇ ਮੱਕੀ ਵਾਲੇ ਕਟਰ, ਰੈੱਡ ਰੰਗ ਦੇ, ਤਿਆਰ ਕਰੇ। ਤੇ ਨਾਲੇ ਚੱਲਦੀ ਆ ਰਗੜਾਈ, ਦੇਖੋ ਫਰਸ਼ ਦੀ। ਮਿੱਤਰੋ, ਕਰੋ ਚੈੱਕ ਭੱਠੀ ਤੇ ਉਰੇ ਪੇਂਟ ਹੁੰਦਾ ਮਸ਼ੀਨ ਦੇ ਕੁਛ ਪੁਰਜੇ ਪੇਂਟ ਹੁੰਦੇ ਨੇ ਉਰੇ, ਖੁੱਲ੍ਹਦੀਆਂ ਖਾਲਦੀਆਂ ਜਿਵੇਂ ਪਲੇਟਾਂ ਪਲੂਟਾਂ ਹੀ ਆ। ਮਾਰ ਕੇ ਪਾਊਡਰ ਕੋਟਿੰਗ। 50 49 ਕਰਤਾ ਲੋਡ, ਛਤਰੀ ਛੁਤਰੀ, ਕਨੋਪੀ, ਸਾਰਾ ਕੁਝ ਨਾਲ ਜਾਣਾ। ਕੰਟੇਨਰ 'ਚ ਲੋਡ ਕਰਤਾ ਪੈਕ ਕਰਕੇ ਚੰਗੀ ਤਰ੍ਹਾਂ। ਤੇ ਆਹ ਖੜੇ ਨੇ ਨਿਕਲੇ ਯੋਧੇ। 60 49 ਹੀ ਨੇ ਸਾਰੇ ਹੀ। ਸੱਤ ਅੱਠ ਟਰੈਕਟਰ ਜਾ ਰਹੇ ਨੇ। ਕਰੋ ਆਵਾਜ਼ ਚੈੱਕ, ਕਿੰਨੀ ਪਿਆਰੀ ਆ। ਕਰੋ। ਅਰਦਾਸ ਕਰਨ ਲੱਗੇ ਨੇ ਬਾਬਾ ਜੀ ਤੇ ਮਸ਼ੀਨ ਲੈ ਕੇ ਚੱਲੇ ਨੇ।
ਮਿੱਤਰੋ, ਉਰੇ ਹੁੰਦੇ ਨੇ ਕਟਰ ਤਿਆਰ ਆ, ਮਸ਼ੀਨ ਪੱਕੀ ਓ ਰੱਖੀ ਵੀ ਇਹਨਾਂ ਨੇ। ਇਹਦੇ ਵਿੱਚ ਹਰੇਕ ਕਟਰ ਘੁਮਾ ਕੇ, ਪਾ ਕੇ, ਚੈੱਕ ਕਰਕੇ ਚੰਗੀ ਤਰ੍ਹਾਂ ਫੇਰ ਕੱਢਣਾ ਉਰੋਂ ਬਾਹਰ। ਤੇ ਉਹ ਤੋਂ ਬਾਅਦ ਨਿਕਲੇ ਆਉਂਦੇ ਨੇ ਉਰੇ। ਉਰੇ ਫਿਰ ਚੱਲੀ ਜਾਂਦਾ ਕੰਮਕਾਰ ਸਟਿੱਕਰਾਂ ਸਟੁੱਕਰਾਂ ਦਾ, ਹੋਰ ਜੋ ਵੀ ਕੰਮਕਾਰ ਹੈ। ਤੇ ਨਾਲ ਮੱਕੀ ਵਾਲੇ ਕਟਰ ਵੀ ਤਿਆਰ ਹੁੰਦੇ ਨੇ, ਦੇਖੋ ਪੀਲੇ ਰੰਗ 'ਚ ਇਹ ਵੀ ਬਾਹਰ ਜਾਂਦੇ ਨੇ। ਲਓ ਜੀ, ਤੇ ਆਹ ਖੜੇ ਨੇ। ਸਾਰਾ ਕੰਮ ਪੂਰਾ ਜੰਗੀ ਪੱਧਰ ਤੇ ਚੱਲਦਾ ਟੋਟਲ, ਕੋਈ ਕੰਮ ਉਹ ਨਹੀਂ ਹੈ ਵੀ ਮੱਕੀ ਦਾ ਸੀਜ਼ਨ ਲੰਘ ਗਿਆ, ਕਿਉਂਕਿ ਬਾਹਰ ਚੱਲਦਾ। ਕਟਰ ਵੀ ਬਹੁਤ ਭੇਜਣਾ, 250-300 ਕਟਰ ਦੇਣਾ ਹੈ। ਕੁਛ ਰੈੱਡ, ਕੁਛ ਪੀਲੇ। ਹਨੇਰਾ ਗਿਆ ਹੋ ਤੇ ਬਾਸਕਟ ਕਣਕ ਵਾਲੀ ਰੱਖਤੀ ਤੇ ਹੁਣ ਥ੍ਰੈਸ਼ਰ ਲੱਦਣ ਲੱਗੇ ਨੇ, ਆ ਦੇਖੋ। ਤੇ ਜੱਸਾ ਦੇਖਦਾ ਟਰਾਲੇ ਦੇ ਵਿੱਚ ਆਪਣੀਆਂ ਸ਼ਾਫਟਾਂ ਵੀ ਹੈਗੀਆਂ, ਕੀ ਹਿਸਾਬ ਕਿਤਾਬ ਆ। ਹਾਈਡਰਾ ਆ ਗਈ ਤੇ ਆ ਟਰਾਲੇ ਦੇ ਉੱਤੇ ਲੋਡ ਕਰਨਾ ਮੱਕੀ ਵਾਲਾ ਕਟਰ। ਇੱਕ ਟਰਾਲੇ ਦੇ ਉੱਤੇ ਤਿੰਨ ਚਾਰ ਇਦਾਂ ਜਾਂਦੇ ਨੇ। ਆ ਦੇਖੋ ਬਾਹਰ ਨੂੰ ਲਾਗੇ ਲੋਡ ਕਰਨਾ, ਰਾਤ ਨੂੰ ਹੀ ਕਰ ਦਿੰਦੇ ਨੇ ਆ ਮੌਕੇ ਤੋਂ ਬਾਅਦ। ਜੀ ਤੋਰਤਾ ਸਣੇ ਟਰਾਲਾ। ਉਹ ਗੱਡੀ ਨੂੰ ਕਹੋ ਅੰਦਰ ਕਰਾ ਲਓ। ਦੂਸਰਾ ਟਰਾਲਾ ਲੱਦਤਾ। ਮਿੱਤਰੋ, ਲੱਗੇ ਆਂ ਤੋਰਨ ਮਸ਼ੀਨ ਕੰਪਨੀ 'ਚ। ਜੱਸਾ ਬਾਈ ਕਰਦਾ ਸਟਾਰਟ, ਪਾਉਣੇ ਆ ਕਟਰ ਮਗਰ ਇਹਦੇ। ਜੀ ਮਿੱਤਰੋ, ਆਪਾਂ ਚੱਲ ਪਏ ਲੈ ਕੇ ਮਸ਼ੀਨ ਪਿੰਡ ਨੂੰ, ਕੈਬਨ ਵਾਲੀ। ਆ ਲੱਗੀ ਆ ਸਕਰੀਨ ਇਹਦੇ ਵਿੱਚ, ਕਰੋ ਚੈੱਕ। ਯੂਰੀਏ ਵਾਲਾ ਇੰਜਣ ਹੈ ਇਹਦੇ ਤੇ। ਬਾਕੀ ਡਿਟੇਲ ਤੁਹਾਨੂੰ ਆਪਾਂ ਸਵੇਰੇ ਦਵਾਂਗੇ। ਤੇ ਇੱਕ ਬੰਦੇ ਵਾਲੀ ਸੀਟ ਵੀ ਲਾਤੀ ਨਾਲ ਬਿਠਾਉਣ ਨੂੰ।